Sunny Deol ਤੀਸਰੀ ਵਾਰ ਬਣਨਗੇ ਤਾਰਾ ਸਿੰਘ, ਨਿਰਦੇਸ਼ਕ ਨੇ ਦਿੱਤੀ Gadar 3 ਦੀ ਨਵੀਂ ਅਪਡੇਟ। ਤੁਹਾਨੂੰ ਦੱਸ ਦਈਏ ਕਿ ਸਨੀ ਦਿਓਲ ਨੇ Gadar 2 ਨਾਲ ਸ਼ਾਨਦਾਰ ਵਾਪਸੀ ਕੀਤੀ, ਜੋ ਪਿਛਲੇ ਸਾਲ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਫਿਲਮਾਂ ਦੀ ਸੂਚੀ ਵਿੱਚ ਪੰਜਵੇਂ ਸਥਾਨ ਤੇ ਸੀ। Gadar 2 ਤੋਂ ਬਾਅਦ ਦਰਸ਼ਕਾਂ ਨੂੰ ਸਨੀ ਦਿਓਲ ਨੂੰ ਤਾਰਾ ਸਿੰਘ ਦੇ ਕਿਰਦਾਰ 'ਚ ਦੇਖਣ ਦੀ ਉਮੀਦ ਨਹੀਂ ਸੀ, ਕਿਉਂਕਿ Gadar 2 ਪਹਿਲੀ ਫਿਲਮ ਦੇ ਰਿਲੀਜ਼ ਹੋਣ ਤੋਂ ਵੀਹ ਸਾਲ ਬਾਅਦ ਆਈ ਸੀ। ਪਰ ਅਨਿਲ ਸ਼ਰਮਾ ਨੇ Gadar 3 ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਫਿਲਮ ਨੂੰ ਲੈ ਕੇ ਇੱਕ ਨਵੀਂ ਅਪਡੇਟ ਦਿੱਤੀ ਹੈ। Gadar 2 ਨੂੰ ਵੀ ਦਰਸ਼ਕਾਂ ਦਾ ਖੂਬ ਪਿਆਰ ਮਿਲਿਆ, ਇਸ ਲਈ ਫਿਲਮ ਨਿਰਮਾਤਾ ਅਨਿਲ ਸ਼ਰਮਾ ਨੇ ਇਸ ਦੇ ਤੀਜੇ ਭਾਗ Gadar 3 ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਫਿਲਮ ਨੂੰ ਲੈ ਕੇ ਅਪਡੇਟ ਦਿੱਤੀ ਹੈ ਕਿ ਨਿਰਦੇਸ਼ਕ ਨੇ ਦੱਸਿਆ ਕਿ ਸੁਪਰਸਟਾਰ ਸਨੀ ਦਿਓਲ ਇਸ ਦੇ ਤੀਜੇ ਭਾਗ ਦਾ ਹਿੱਸਾ ਹੋਣਗੇ। ਆਈ ਏ ਐਨ ਐਸ ਨਾਲ ਗੱਲ ਕਰਦੇ ਹੋਏ ਅਨਿਲ ਸ਼ਰਮਾ ਨੇ ਕਿਹਾ ਕਿ ਅਸੀਂ Gadar 3 ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਜਦੋਂ ਫਿਲਮ ਨਾਲ ਜੁੜੀ ਹਰ ਗੱਲ ਪੂਰੀ ਹੋ ਜਾਵੇਗੀ ਤਾਂ ਸ਼ੇਅਰ ਜ਼ਰੂਰ ਕਰਾਂਗੇ, ਅਜੇ ਕੁਝ ਸਮਾਂ ਲੱਗੇਗਾ। Gadar 2 ਨੂੰ ਬਣਾਉਣ 'ਚ ਵੀਹ ਸਾਲ ਲੱਗੇ ਸਨ। ਅਨਿਲ ਸ਼ਰਮਾ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਇਹ ਫਿਲਮ ਗਦਰ ਇੱਕ ਪ੍ਰੇਮ ਕਥਾ ਅਤੇ Gadar 2 ਨਾਲੋਂ ਭਾਵਨਾਵਾਂ ਦੇ ਲਿਹਾਜ਼ ਨਾਲ ਵੱਡਾ ਪੈਕੇਜ ਹੋਵੇ। Gadar 2 ਸਾਲ ਦੋ ਹਜ਼ਾਰ ਤੇਈ ਦੀ ਪੰਜਵੀਂ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਫਿਲਮ ਹੈ ਅਤੇ ਹੁਣ ਤੱਕ ਅੱਠਵੀਂ ਸਭ ਤੋਂ ਵੱਧ ਕਮਾਈ ਕਰਨ ਵਾਲੀ ਹਿੰਦੀ ਫਿਲਮ ਹੈ। ਨਿਰਦੇਸ਼ਕ ਨੇ ਕਿਹਾ ਕਿ Gadar 3 ਉਦੋਂ ਆਵੇਗੀ ਜਦੋਂ ਸਕ੍ਰਿਪਟ ਪੂਰੀ ਹੋ ਜਾਵੇਗੀ ਅਤੇ ਮੈਨੂੰ ਲੱਗਦਾ ਹੈ ਕਿ ਇਹ ਸਿਰਫ ਭਾਵਨਾਵਾਂ ਦਾ ਹੜ੍ਹ ਨਹੀਂ ਹੈ, ਸਗੋਂ ਭਾਵਨਾਵਾਂ ਦਾ ਐਟਮ ਬੰਬ ਹੈ। ਪਹਿਲੇ ਦੋ ਭਾਗਾਂ ਵਿੱਚ ਸਨੀ ਨੇ ਤਾਰਾ ਸਿੰਘ ਦਾ ਸ਼ਾਨਦਾਰ ਕਿਰਦਾਰ ਨਿਭਾਇਆ ਸੀ। ਉਹਨਾਂ ਦੇ ਨਾਲ ਸਕੀਨਾ ਦਾ ਕਿਰਦਾਰ ਨਿਭਾਉਣ ਵਾਲੀ ਅਮੀਸ਼ਾ ਪਟੇਲ ਵੀ ਸੀ। ਉਤਕਰਸ਼ ਸ਼ਰਮਾ ਉਹਨਾਂ ਦੇ ਬੇਟੇ ਦੀ ਭੂਮਿਕਾ 'ਚ ਸਨ। ਤੁਹਾਨੂੰ ਦੱਸ ਦਈਏ ਕਿ ਜਦੋਂ ਅਨਿਲ ਸ਼ਰਮਾ ਤੋਂ ਪੁੱਛਿਆ ਗਿਆ ਕਿ ਸਨੀ ਦਿਓਲ ਤੀਜੇ ਭਾਗ ਵਿੱਚ ਹੋਣਗੇ ਤਾਂ ਫਿਲਮ ਨਿਰਮਾਤਾ ਨੇ ਕਿਹਾ ਕਿ ਮੇਰਾ ਮੰਨਣਾ ਹੈ ਕਿ ਕਹਾਣੀਆਂ ਜਾਰੀ ਰਹਿਣੀਆਂ ਚਾਹੀਦੀਆਂ ਨੇ, ਮੈਂ ਕਹਾਣੀ ਨੂੰ ਅੱਗੇ ਲਿਜਾਣਾ ਚਾਹੁੰਦਾ। ਦੋ ਹਜ਼ਾਰ ਇੱਕ ਵਿੱਚ ਗੱਲ ਕਰ ਲਈਏ ਤਾਂ ਗਦਰ ਰਿਲੀਜ਼ ਹੋਈ ਸੀ। ਗਦਰ ਦੇ ਵਿੱਚ ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਵੰਡ ਦੌਰਾਨ ਇੱਕ ਦੁਖਦਾਈ ਪ੍ਰੇਮ ਕਹਾਣੀ ਸੀ। ਇਸ ਵਿੱਚ ਤਾਰਾ ਸਿੰਘ ਨਾਂ ਦਾ ਟਰੱਕ ਡਰਾਈਵਰ ਸਕੀਨਾ ਨਾਂ ਦੀ ਪਾਕਿਸਤਾਨੀ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ। ਅਗਰ Gadar 2 ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਦੌਰਾਨ ਤੈਅ ਕੀਤੀ ਫਿਲਮ ਵਿੱਚ ਤਾਰਾ ਸਿੰਘ ਨੂੰ ਪਾਕਿਸਤਾਨੀ ਅਧਿਕਾਰੀਆਂ ਦੁਆਰਾ ਕੈਦ ਕੀਤੇ ਗਏ ਆਪਣੇ ਪੁੱਤਰ ਜੀਤਾ ਨੂੰ ਛੁਡਾਉਣ ਲਈ ਪਾਕਿਸਤਾਨ ਪਰਤਦਾ ਦਿਖਾਇਆ ਗਿਆ ਸੀ। ਉਮੀਦ ਕਰਦੇ ਹਾਂ ਕਿ ਪ੍ਰਸ਼ੰਸਕਾਂ ਨੂੰ ਵੀ Gadar 3 ਦਾ ਇੰਤਜ਼ਾਰ ਰਹੇਗਾ ਕਿ ਕਿਸ ਤਰੀਕੇ ਦੇ ਨਾਲ Gadar 3 ਵੀ ਬਾਕੀ Gadar 2 ਔਰ Gadar 1 ਦੇ ਨਾਲ ਕਿਸ ਤਰੀਕੇ ਦੇ ਨਾਲ ਭੂਚਾਲ ਲਿਆ ਕੇ ਆਏਗੀ। Bureau report, G K R T V.